ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਜਗਜੀਤਪੁਰਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਜੀ 7528000352 ਜੀ। ਮਿਲਦੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਬਾਈ ਕਾਲਾ, ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ।
ਪਿੰਡ, ਨੰਬਰ ਦੱਸੋ ਭਰਾ।
94631 ਜੀ, 67631 ਜੀ।
ਠੀਕ ਹੈ ਜੀ, ਦੁਬਾਰਾ ਫੇਰ ਦੱਸ ਦਿਓ ਜੀ।
94631 ਜੀ, 67631 ਜੀ।
ਠੀਕ ਹੈ ਜੀ। ਹਾਂਜੀ ਦੱਸੋ ਜੀ ਮੱਝ ਦੀ।
ਤੋਕੜ ਮੈਂਹ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਤਾਂ ਇਹਨੂੰ ਹੋ ਗਏ 6 ਮਹੀਨੇ ਬਾਈ।
ਠੀਕ ਆ।
ਹਾਂਜੀ।
ਤੇ ਗੱਭਣ ਕਿੰਨੇ ਟਾਈਮ ਦੀ ਵੀਰੇ?
ਗੱਭਣ 4 ਮਹੀਨਿਆਂ ਦੀ ਹੈ ਬਾਈ।
ਤੇ ਦੁੱਧ ਕਿੰਨਾ ਦਿੰਦੇ ਵੀਰੇ ਹੁਣ?
ਦੁੱਧ ਇਹ 7 ਕਿਲੋ ਬਾਈ।
7 ਲੀਟਰ ਦੁੱਧ ਆ।
ਹਾਂ ਹਾਂਜੀ, ਕੰਡੇ ਵਾਲਾ ਵੀਰੇ, ਕੰਡੇ ਵਾਲਾ।
ਕੰਡੇ ਵਾਲਾ ਵੀਰੇ? ਠੀਕ ਹੈ ਜੀ, ਬਈ ਦੇਖ ਸਕਦੇ ਹੋ, ਡਰਦੀ ਆ ਉਹਨੂੰ ਐਵੇਂ ਡਾਕਟਰ ਆ।
ਹਾਂ
ਠੀਕ ਹੈ ਜੀ, ਤੇ ਦੇਖ ਸਕਦੇ ਹੋ। ਤੇ ਠੰਡੀ ਸੀਲ ਪੂਰੀ ਆ ਵੀਰੇ?
ਹਾਂ ਬਈ, ਬਹੁਤ ਠੰਡੀ ਆ ਬਾਈ।
ਮਾੜੀ ਤੋਰ ਕੇ ਦਿਖਾ ਦੇ। ਮਗਰ ਕੀ ਹੈ ਵੀਰੇ ਇਹਦੇ?
ਮਗਰ ਕੱਟੀ ਆ ਬਾਈ।
ਮਗਰ ਵੀਰੇ ਕੱਟੀ ਆ। ਠੀਕ ਹੈ ਜੀ। ਜਿਸ ਕਿਸੇ ਨੇ ਲੈਣੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ। ਰੇਟ ਬਾਈ ਜੀ ਕਹਿੰਦਾ ਫੋਨ ਤੇ ਕਰਾਂਗੇ। ਤੇ ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਟੀ ਵੀ ਦੇਖ ਸਕਦੇ ਹੋ ਤੇ ਆਹ ਤੋਰਾ ਦੇਖ ਸਕਦੇ ਹੋ। ਮੋੜ ਦੇ ਭਰਾ, ਦੇਖ ਸਕਦੇ ਹੋ ਜੀ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ। ਠੀਕ ਆ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਪਿੰਡ ਜਗਜੀਤਪੁਰਾ। ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆਪਾਂ ਅਗਲੀ ਵੀਡੀਓ 'ਚ। ਓਕੇ।